ਸਰਕਾਰ ਦਾਅਵੇ ਕਰਦੀ ਸਮੇਂ-ਸਮੇਂ ਤੇ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਹਾਂ, ਆਮਦਨ ਦੁੱਗਣੀ ਕਰ ਦਾਂਗੇ। ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ ਕਿੰਨੀ ਕੁ ਹੋਈ ਤੇ ਕਿਸਾਨਾਂ ਨੂੰ ਵੀ ਪਤਾ। ਪਰ ਉਹ ਕਹਿੰਦੇ ਅਸੀਂ ਕਿਸਾਨਾਂ ਦੇ ਖਾਤਿਆਂ ਵਿੱਚ ਪੈਸਾ ਪਾਉਂਦੇ ਹਾਂ। ਕਦੀ ਕਹਿੰਦੇ 8000 ਕਰੋੜ ਰੁਪਈਆ ਪਾਤਾ, ਕਦੀ 6000 ਕਰੋੜ ਰੁਪਈਆ ਪਾਤਾ। ਉਹਨੂੰ ਤੁਸੀਂ ਫਿਰ ਕਿਵੇਂ ਦੇਖਦੇ ਆ?
ਦੇਖੋ, ਗੱਲਾਂ ਕਰਨ ਨੂੰ ਤਾਂ ਕਿੱਡੀਆਂ ਸੋਹਣੀਆਂ ਲੱਗਦੀਆਂ, ਮੂੰਹ ਭਰ ਜਾਂਦਾ ਜਦੋਂ ਗੱਲ ਕਰਦੇ ਵੀ ਜੀ ਕਰੋੜਾਂ ਰੁਪਈਆ ਕਿਸਾਨਾਂ ਨੂੰ ਪਾਤਾ। ਦੇਸ਼ ਦੇ ਵਿੱਚ ਜੋ ਸਰਕਾਰ ਦਾ ਅੰਕੜਾ ਹੈ, ਲਗਭਗ 10 ਕਰੋੜ ਤੇ 75 ਲੱਖ ਲੈਂਡ ਹੋਲਡਿੰਗ ਵਾਲੇ ਕਿਸਾਨ ਨੇ, ਬੇਜ਼ਮੀਨੇ ਕਿਸਾਨ ਵੀ ਹੋ ਸਕਦੇ ਨੇ। ਕਿੰਨਾ ਪੈਸਾ ਦਿੰਦੇ? 2000 ਰੁਪਈਆ। ਇਨਪੁਟ ਕਾਸਟ ਕਿੰਨੀ ਵਧੀ ਹੈ? ਪਿਛਲੇ ਸਾਲ ਦਾ ਡੀਜ਼ਲ ਤੇ ਹੁਣ ਦਾ ਡੀਜ਼ਲ ਲੈ ਲਓ, ਪਿਛਲੇ ਸਾਲ ਦੀ msp ਤੇ ਹੁਣ ਦੀ msp ਲੈ ਲਓ। 7% ਸਰਕਾਰ ਦੀ ਆਫੀਸ਼ੀਅਲ ਜਿਹੜਾ ਡਾਟਾ ਕਹਿ ਰਿਹਾ ਕਿ ਇਨਫਲੇਸ਼ਨ ਹੋ ਗਈ ਹੈ, ਤੇ 6% ਤੁਸੀਂ msp ਵਧਾਇਆ। ਇਹਦਾ ਮਤਲਬ ਕਿਸਾਨ 1% ਪੱਲਿਓਂ ਆਪਣੀ ਜੇਬ ਚੋਂ ਖਰਚ ਕੇ ਦੇਸ਼ ਨੂੰ ਦਵੇ। ਫਿਰ ਤੁਸੀਂ ਕਹੋਗੇ ਕਿਸਾਨ ਗਰੀਬ ਕਿਉਂ ਹੋ ਗਿਆ? ਜਦੋਂ 1% ਉਹਨੇ ਪੱਲਿਓਂ ਪਾਤਾ, ਪ੍ਰੋਫਿਟ ਉਹਨੂੰ ਕੀ ਹੋਇਆ? ਦੂਸਰੇ ਪਾਸੇ ਡੀਜ਼ਲ ਵੱਧ ਗਿਆ, ਉਸ ਤੋਂ ਬਾਅਦ ਖਾਦ ਵੱਧ ਗਈ, ਜਿਹੜੀਆਂ ਸਰਕਾਰ ਦੇ ਕੰਟਰੋਲ ਦੀਆਂ, ਮੈਂ ਉਹ ਗੱਲਾਂ ਗਿਣਾ ਰਿਹਾ। ਤੀਸਰੇ ਨੰਬਰ ਦੇ ਉੱਤੇ ਕੀਟਨਾਸ਼ਕ ਦਵਾਈ ਕੰਟਰੋਲ ਜਿਹੜਾ ਹੈ, ਬਿਜਲੀ ਹੈ ਰੈਸਟ ਆਫ the country, ਉਹਦਾ ਇਨਪੁਟ ਕਾਸਟ ਵੱਧ ਗਈ ਹੈ, ਨਵੇਂ ਬੋਰ ਹੋਏ, ਡੂੰਘੇ ਬੋਰ ਹੋਏ, ਲੇਬਰ ਵੱਧ ਗਈ। ਉਸ ਤੋਂ ਬਾਅਦ ਜਿਹੜੀਆਂ ਮੋਟਰਾਂ ਦੀ ਕਾਸਟ ਹੈ ਉਹ ਵੱਧ ਗਈ, ਤੇ ਸਭ ਤੋਂ ਵੱਧ ਬਿਜਾਣ ਵੇਲੇ ਡੀਜ਼ਲ ਚਾਹੀਦਾ ਨਾ, ਡੀਜ਼ਲ ਦੀ ਰੇਟ ਕਿੰਨਾ ਵੱਧ ਗਿਆ ਹੈਗਾ। ਗਲੋਬਲੀ ਸਭ ਤੋਂ ਸਸਤਾ ਹੈ ਰੇਟ ਇਸ ਵੇਲੇ ਡੀਜ਼ਲ ਦਾ, ਤੇ ਫਿਰ ਵੀ ਤੁਸੀਂ ਪਿਛਲੇ 10 ਸਾਲ ਨੂੰ ਕੰਪੇਅਰ ਕਰ ਲਓ। ਹੁਣ ਉਸ ਤੋਂ ਅੱਗੇ ਆ ਜਾਂਦੇ ਐਲਾਨ। ਐਲਾਨਾਂ ਨਾਲ ਜੇ ਕੋਈ ਢਿੱਡ ਭਰਦਾ ਹੁੰਦਾ ਤੇ ਫਿਰ ਤੇ ਸਾਡੇ ਢਿੱਡ ਪਾਟਣ ਤੇ ਆਏ ਹੁੰਦੇ। ਸਭ ਤੋਂ ਪਹਿਲਾਂ 2013 'ਚ ਗੱਲ ਚੱਲੀ ਕਿ ਜੀ ਕਿਸਾਨੀ ਦੀ ਆਮਦਨੀ ਦੁੱਗਣੀ ਕਰ ਦਿਆਂਗੇ। 14 'ਚ ਸਰਕਾਰ ਆ ਗਈ, 15 'ਚ ਲੰਘੇ ਜੀ ਮੋਰ ਡ੍ਰੌਪ ਮੋਰ ਕ੍ਰੌਪ, ਪਾਣੀ ਦਾ ਬਹੁਤ ਸੋਹਣਾ ਪ੍ਰਬੰਧਨ ਹੋ ਜਾਏਗਾ, ਉਹ ਵੀ ਮੰਨ ਲਓ ਹੋ ਗਿਆ। ਉਸ ਤੋਂ ਬਾਅਦ ਆ ਗਈ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ 2016 ਦੇ ਵਿੱਚ। ਉਹਦੇ 'ਚ ਕਹਿ ਤਾ ਜੀ ਕਿਸਾਨੀ ਨੂੰ ਕੋਈ ਮੁਸ਼ਕਲ ਕਰਨ ਦੀ ਲੋੜ ਨਹੀਂ, ਸਰਕਾਰ ਜ਼ਿੰਮੇਵਾਰ ਹੈ। ਇਹਦਾ ਭਾਰਤ ਸਰਕਾਰ ਦਾ ਪਾਰਲੀਮੈਂਟ 'ਚ ਪੇਸ਼ ਕੀਤਾ ਅੰਕੜਾ ਇਹ ਕਹਿ ਰਿਹਾ ਕਿ 1,69,000 ਕਰੋੜ ਰੁਪਏ ਦਾ ਪ੍ਰੀਮੀਅਮ ਇੰਸ਼ੋਰੈਂਸ ਕੰਪਨੀਆਂ ਨੇ ਲਿਆ, ਤੇ ਬੀਮੇ ਕਿੰਨੇ ਦਿੱਤੇ ਨੇ, ਕੰਪਨਸੇਸ਼ਨ ਕਿੰਨਾ ਦਿੱਤਾ? 1,19,000 ਕਰੋੜ। ਸਰਕਾਰ ਕਿੱਦਾਂ ਜਰ ਸਕਦੀ ਏ 40,000 ਕਰੋੜ ਰੁਪਈਆ ਗਰੀਬ ਕਿਸਾਨ ਦਾ ਜਿਹੜਾ ਉਹਨੇ ਪਾਈ ਪਾਈ ਭਰ ਕੇ ਪ੍ਰੀਮੀਅਮ ਦਿੱਤਾ, ਤੇ ਉਹਦੇ ਵਿੱਚੋਂ 40,000 ਕਰੋੜ ਕੰਪਨੀਆਂ ਪ੍ਰੋਫਿਟ ਕਮਾ ਜਾਣ ਤੇ ਸਰਕਾਰ ਵੇਖਦੀ ਰਵੇ? ਉਸ ਤੋਂ ਬਾਅਦ ਅਗਲੀ ਗੱਲ ਆ ਗਈ ਕਿ ਜੀ ਬਹੁਤ ਵਧੀਆ ਪ੍ਰਬੰਧਨ ਹੋਏਗਾ, ਅਸੀਂ ਗਲੋਬਲ ਲੈਵਲ ਦੇ ਉੱਤੇ ਜਿਹੜੀ ਵੈਲਿਊ ਐਡੀਸ਼ਨ ਕਰ ਰਹੇ ਹਾਂ ਤੇ ਇਹਦੇ ਨਾਲ ਸਹਾਇਕ ਧੰਦੇ ਲਾ ਦਿਆਂਗੇ ਤੇ ਉਹਦੇ ਨਾਲ ਕਿਸਾਨੀ ਦੀ ਆਮਦਨੀ ਦੁੱਗਣੀ ਹੋ ਜਾਏਗੀ। ਜਦੋਂ 14 ਦੀ ਗੱਲ ਹੋਈ, ਉਦੋਂ ਸਿੱਧਾ ਹੀ 22 ਚ ਕਹਿ ਤਾ ਵੀ ਜੇ ਸਰਕਾਰ ਦੀ ਟਰਮ ਹੀ 2019 ਤੱਕ ਸੀਗੀ, ਉਹ 2022 ਦੇ ਪ੍ਰੋਮਿਸ ਕਰੀ ਜਾ ਰਹੀ। ਸਾਰੇ ਦੇਸ਼ ਵਾਲਿਆਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ, ਜ਼ਰੂਰ ਸਹੀ ਕਹਿ ਰਹੇ ਹੋਣਗੇ। ਉਹਨਾਂ ਫਿਰ ਵੋਟਾਂ ਪਾਤੀਆਂ। ਹੁਣ 22 ਤੋਂ ਬਾਅਦ ਨਵਾਂ ਹੀ ਸ਼ਗੂਫਾ ਛੱਡ ਮਾਰਿਆ ਜੀ, ਅੰਮ੍ਰਿਤ ਕਾਲ ਹੈ, 2045 ਦੀ ਤਿਆਰੀ ਕਰੋ।
ਹੁਣ ਜੇ ਇਹਦੇ ਨਾਲ ਤੇ ਢਿੱਡ ਨਹੀਂ ਨਾ ਜੀ ਭਰਨਾ, 2045 ਤੱਕ ਅੱਜ ਤੋਂ 20 ਸਾਲ ਨੇ, 11 ਸਾਲ ਸੱਤਾ 'ਚ ਹੋ ਗਏ, 20 ਤੇ 11 31। ਜਿਹੜਾ ਨੌਜਵਾਨ ਹੈ ਅੱਜ 16 17 ਸਾਲ ਦਾ, ਉਹ ਤੇ ਰਿਟਾਇਰ ਹੋ ਜਾਣਾ ਉਦੋਂ ਨੂੰ, ਜੇ ਉਹਨੂੰ ਕਿਤੇ ਖੁਦਾ ਨਾ ਖਾਸਤਾ ਨੌਕਰੀ ਮਿਲ ਗਈ ਤੇ। ਇਹ ਵਾਅਦਿਆਂ ਨਾਲ ਕੁਝ ਨਹੀਂ ਬਣਨਾ। ਹਾਰਡਕੋਰ ਰਿਐਲਿਟੀ ਇਹ ਹੈ ਕਿ ਜ਼ਮੀਨੀ ਪੱਧਰ ਤੇ ਕੁਝ ਕਰੋ। ਉਹਦੇ 'ਚ ਵੀ ਮੈਂ ਕਹਿ ਰਿਹਾ, ਮੰਨ ਲਿਆ ਰਿਸੋਰਸ ਫਾਈਨੈਂਸ਼ੀਅਲ ਕਰੰਚ ਹੈਗਾ ਸਰਕਾਰਾਂ ਕੋਲ, 478 ਲੱਖ ਕਰੋੜ ਦਾ ਕਰਜ਼ਾ ਚੜ ਗਿਆ ਸਾਡੇ ਉੱਤੇ। ਜਿਹੜਾ ਜੰਮਦਾ ਇੱਕ ਨਿਆਣਾ ਹੈ ਉਹਦੇ ਤੇ ਕਰਜ਼ਾ ਕਿੰਨਾ ਚੜਿਆ ਹੈ ਜੇ ਇਹ ਚੀਜ਼ ਵੇਖ ਲਈ ਜਾਏਗੀ ਤੇ ਫਿਰ ਤੇ ਹਨੇਰਾ ਹੀ ਛਾਪਦਾ।
ਜੀ।
ਲੇਕਿਨ ਆਪਾਂ ਪਰਮਾਤਮਾ ਨੂੰ ਮੰਨਣ ਵਾਲੇ ਇਹਦੇ ਚੋਂ ਵੀ ਯੋਧੇ ਨੇ, ਉਹ ਕੁਝ ਨਾ ਕੁਝ ਕੱਢ ਲੈਣਗੇ।